ਇੱਕ ਬੋਲਾ ਸੀਗਾ ਸੋਹਰਾ ਉਹਨੂੰ ਕੰਨਾਂ ਤੋਂ ਸੁਣਦਾ ਨਹੀਂ ਸੀ ਮੜ ਮੁੱਟਾਂ ਸੁਣਦਾ ਸੀ ਕੋਈ ਖਾਸ ਨਹੀਂ ਸੁਣਦਾ ਤੇ ਕੋਈ ਜਵਾਈ ਵੀ ਬੋਲਾ ਸੀ ਤੇ ਜਵਾਈ ਗਿਆ ਪੁਰਾਣੇ ਟਾਈਮ ਚ ਸਾਈਕਲਾਂ ਸੁਖਲਾ ਤੇ ਲੁੱਕ ਜਾਂਦੇ ਰਹਿੰਦੇ ਸੀ ਜਾਂ ਘੋੜੇ ਘੜੇ ਉੱਠੂ ਘੋੜੇ ਹੁੰਦੇ ਉਹ ਬਈ ਜਵਾਈ ਗਿਆ ਉਹਦੇ ਸੋਹਰੇ ਤੇ ਸੋਹਰਾ ਕਹਿੰਦਾ ਵੀ ਉਹ ਸੀ ਜਵਾਈ ਵੀ ਬੋਲਾ ਤੇ ਉਹਦਾ ਸੋ ਬੁੜਾ ਵੀ ਬੋਲਾ ਦੋਨੇ ਬੋਲੇ ਸੀਗੇ ਉਹ ਕਹਿੰਦਾ ਆ ਜਾ ਵੀ ਆ ਵੀ ਆ ਵੀ ਜਵਾਨਾਂ ਕੀ ਹਾਲ ਚਾਲ ਐ ਆ ਜਾ ਹੋਰ ਸਨਾਥ ਥੋੜਾ ਪਰਿਵਾਰ ਠੀਕ ਹੈ ਉਹ ਕਿੱਥੇ ਅੱਗੇ ਤਾਂ ਦਵਾਈ ਦੂਈ ਛਿੜਕ ਜਾਂਦੇ ਸੀ ਟਿਕ ਜਾਂਦਾ ਸੀ ਹੁਣ ਤਾਂ ਪਿੰਨ ਪਿੰਨ ਕਰਦਾ ਫਿਰਦਾ ਉਹ ਹੁਣ ਠੀਕ ਆ ਠੀਕ ਆ ਠੀਕ ਆ ਅੱਛਾ ਤੇ ਐਂ ਦੱਸ ਵੀ ਤੇਰਾ ਪਿਓ ਕਿਵੇਂ ਤਕੜਾ ਉਹ ਆਣਾ ਵੀ ਵੱਡ ਕੇ ਰੱਖੀ ਬੈਠੇ ਆ ਤੇ ਮੰਡੀ ਸੱਟਣਾ ਅੱਜ ਸਵੇਰੇ ਉਹ ਆਲਾ ਠੀਕ ਆ ਤੇ ਉਹ ਕਹਿੰਦਾ ਕਬਾ ਚੁਗਲੀ ਕਿ ਨਹੀਂ ਉਹ ਆਣਾ ਕੋਠੇ ਤੋਂ ਡਿੱਗ ਪਈ ਲੱਤ ਟੁੱਟ ਗਈ ਉਹਦੀ ਹਾਂ ਠੀਕ ਹੈ ਉਹ ਆਣਾ ਠੀਕ ਹੈ ਤੇ ਤੇਰੀ ਮਾਂ ਰਖੀ ਹਾਲ ਹੈ ਮੇਰੀ ਕੁੜਮਣੀ ਦੇ ਉਹ ਆਣਾ ਖੜੀ ਬਈ ਚੁਗਣ ਲੱਗਣਾ ਓਹ ਕਹਦਾ ਚਾ ਚਾ ਤੇ ਤੋ ਨਾ ਵੜ ਲਿਆ ਆਲਾ ਗੋਡਿਆਂ ਨੂੰ ਵਾ ਵਾ ਆ ਗਈ ਮੰਜੇ ਤੇ ਪਿਆ ਤੂੰ ਚੂ ਚੂ ਕਰੀ ਜਾਂਦਾ ਉਹ ਆਣਾ ਚਾ ਚਾ ਤੇ ਅੱਜ ਦੇ ਤੁਹਾਡੀ ਦੇ ਕੀ ਹਾਲ ਆ ਹੁਣ ਕਿਵੇਂ ਉਹ ਮੋਕਾ ਹਟ ਗਈ ਹੋ ਜੀ ਉਹ ਤਾਂ ਨਾ ਨੌਕਰੀ ਲੱਗ ਗਈ ਆ ਨਾ ਪਰ ਤਨਖਾਹ ਘਟਾ ਉਹਦੀ ਆਹ ਨਾਲ ਗੁਰਦਾ ਕਾੜਾ ਬਣਾ ਕੇ ਦੇ ਦਿੰਦੇ ਆ ਨਾਲ ਉਹਨੇ ਤਨਖਾਹ ਵਧ ਜੂਗੀ ਤੇ ਤੇਰੇ ਭਰਾ ਦੇ ਕਿੰਨੇ ਜਵਾਕ ਨੇ ਉਹ ਆਹ ਇੱਕ ਕੱਟਾ ਇੱਕ ਬੱਚਾ ਇੱਕ ਬੱਕਰੀ ਤੇ ਇੱਕ ਗਾਂ